ਮੂੰਹ ਸਪਰੇਅ ਲਾ ਲਈ ਤੇ ਹਰੀ ਨੇ
ਕਿਹਨੇ ਕੀ ਕਹਿੰਦਾ ਇਹ
ਨਾ ਖਰਾਬ ਕਰਦੇ ਮੇਰੀ
ਆਹ ਸਕਿਨ ਸਕਿਨ ਨਾ ਖਰਾਬ ਕਰਦੇ ਕਰਾਂ ਮੇਰੀ
ਕੀ ਕਹਿੰਦਾ ਆ ਕਿਉਂ ਲਾ ਲਈ ਇਹਨੇ ਕੀ ਕਰਨਾ ਦਿਖਾਈ ਆ ਲੈ ਗਈ ਕੋਈ ਚੱਕਰ ਨਹੀਂ ਇੱਥੇ ਮੁੱਸਾਂ ਤੇ ਨੱਕ ਦੇ ਮੂਹਰੇ
ਦੇਖਾਂ ਓਏ ਕਿੰਨਾ ਕੁ ਮੱਚ ਰਿਹਾ ਓਏ
ਬਸ ਪਾਣੀ ਜਿਹਾ ਲਾ ਲਾ ਨਾ ਠੀਕ ਹੋ ਜਾਣਾ ਮੱਛੀਆਂ
ਟਮਾਟਰ ਕਸਾਲਾ ਓਏ ਟਮਾਟਰ
ਠੰਡਾ ਪਾਣੀ ਲਾ ਠੰਡਾ ਪਾਣੀ
ਉਹਨਾਂ ਨੇ ਅੱਜ ਨੈਚੁਰਲ ਜਾ ਸੀ
ਕਸਾਲਾ ਆ ਗਿਆ ਨੈਚੁਰਲ ਦਾ
ਮੂੰਹ ਸਪਰੇਅ ਲਾ ਲਈ
ਕਿਹਨੇ ਦਿੱਤਾ ਦੀ ਆਈਡੀਆ
ਇਹ ਕੱਲ ਬਾਈ ਹੋਰੀ ਆਈ ਤੀ ਇੱਥੋਂ ਦੜਬੇ ਤੋਂ ਉਹਨਾਂ ਨੇ ਦੱਸਿਆ ਸੀ ਕਹਿੰਦਾ ਮੂੰਹ ਸਪਰੇਅ ਲਾ ਦਿੱਤੀ ਕਹਿੰਦਾ ਕਹਿੰਦਾ
ਹੂੰ
ਥੋੜੀ ਆਇਆ
ਕਿਸੇ ਤੇ
ਕਿਹਦੇ ਇਹਦੇ ਲਾ ਦੀ
ਥੋੜੀ ਆਇਆ ਕਰਦੇ ਨੇ।
ਜ਼ਿਆਦਾ ਮੱਚਣ ਲੱਗਿਆ ਹੁਣ ਹੁਣ ਤਾਂ ਠੀਕ ਆ ਹੋ ਗਿਆ ਸੀ ਤਾਂ ਬਹੁਤ ਸੋਹਣਾ ਆਇਆ ਵਧੀਆ ਸੀ
ਸੀਨ ਤਾਂ ਸੋਹਣਾ ਆਇਆ ਹੈ।
ਦਿਖਾਈ ਯਾਰ ਮੜਾ ਜਿਹਾ
ਨਾਲੇ ਉਹ ਚੀਜ਼ ਦਾ ਵੀ ਪਤਾ ਲੱਗਿਆ ਕਹਿੰਦਾ ਸੁੰਘ ਕੇ ਜੀ ਕਹਿੰਦਾ ਕਹਿੰਦਾ ਹਾਂ ਮੂੰਹ ਲੱਗ ਗਈ ਓਏ।
ਤੇਲ ਲਾ ਲੈ ਹਰਮੇ ਚ ਲਿਆ ਕਿਉਂ ਦੇਸ ਦੇਸੀ ਪੁੱਤ ਹੈ ਫੇਰ ਵੀ ਸਪਰੇਅ ਤੇ ਪੁੱਤ।
ਨਾ ਨਾ ਸੈੱਟ ਮਾਸੀ ਇੰਨਾ ਤਾਂ ਮੈਂ ਲਾਈ ਨਹੀਂ ਇੰਨਾ ਤਾਂ ਮੈਂ ਲਾਈ ਨਹੀਂ ਮੈਂ ਤਾਂ ਹਲਕਾ ਜਿਹਾ ਲਾਇਆ ਸੀ ਫੀਲ ਲੈਣ ਵਾਸਤੇ
ਉਹ ਸਪਰੇਅ ਨਹੀਂ ਮੂਵ ਊ
ਸਪਰੇਅ ਕਰਨ ਦੀ ਆਹੀ ਤੇ
ਅੱਛਾ ਮਾਂ ਸੱਚ ਵਿੱਚ ਹੀ ਸਪਰੇਅ ਦੀ ਹੋਰ ਮੈਂ ਤਾਂ ਹਾਂ ਹੈ।
ਐ ਪਾਣੀ
ਨਾ ਮੈਂ ਗਿਆ ਮੈਂ ਮੜਾ ਜਿਹਾ ਕਿਤੇ
ਉਹ ਨਹੀਂ ਛੱਡਦੇ।
ਤਾਂ ਕੋਈ ਜਾਂਦੀ ਮੈਂ।
ਹੋਰ ਕਿਵੇਂ ਰਿਹਾ ਅੱਜ ਦਾ ਸ਼ੂਟ
ਯਾਰ ਵੱਡਾ ਮੈਂ ਆਉਂਗਾ ਦੋ ਤਿੰਨ ਪੰਜ ਦਾ
ਕਿੰਨੇ ਦਾ ਪਾ ਗਿਆ ਉਹ ਪੰਜ ਦਾ ਤਾਂ ਪਰ ਜਾਣਾ ਹੀ ਸੀਗਾ
ਕਿਵੇਂ ਰਿਹਾ ਹੀ ਮਿਰਜੇ ਹੀਰ ਨੂੰ ਉਹ ਕਨਸੈਪਟ ਕਿੱਥੋਂ ਸੋਚਿਆ ਤੈਨੇ
ਸੱਤ ਪੰਜ ਬਾਰਾਂ।
ਉਹ ਬਹੁਤ ਸੋਹਣਾ ਕਨਸੈਪਟ ਸੀ ਲੋਕਾਂ ਨੇ ਯਾਰ ਦੇਖੀ ਨਹੀਂ ਸਾਰਿਆਂ ਨੂੰ ਅਪੀਲ ਕਰਦੇ ਆ ਬਾਈ ਸਾਡੇ ਯਾਰ ਉਹ ਫਿਲਮ ਬਹੁਤ ਸੋਹਣੀ ਹੈ ਹੀਰ ਮਿਰਜ਼ਾ ਤੁਸੀਂ ਜਾ ਕੇ ਦੇਖੋ ਤੁਸੀਂ ਵੀ
ਮੈਂ ਹਾਂ ਮੈਨੂੰ ਤਿੰਨ ਰੁਪਏ ਦੇ ਫੋਟੋ ਸੈਂਡ ਕਰ ਦੇ
ਨਾ ਮਿਰਜ਼ਾ ਦਾ ਮੈਂ ਦੱਸ ਪਰਸੂ ਇੱਕ ਮਿੰਟ
ਉਹ ਯਾਰ ਦੇਖ ਲਿਆ ਕਰੋ ਖੜ ਜਾ ਇੱਕ ਮਿੰਟ ਦੇਖ ਲਿਆ ਕਰੋ ਯਾਰ ਬਾਈ ਧੁੱਪ ਦੇਖ ਲਓ ਯਾਰ।
ਇੰਨੀ ਮਿਹਨਤ ਕਰਦੇ ਸੀ
ਹਾਂ ਮੜਾ ਕਹੀਂ ਦਹੀਂ ਮੜਾ ਲੰਬੇ ਜਿਹੇ ਦਹੀਂ ਯਾਰ
ਬਹੁਤ ਮਿਹਨਤ ਲੱਗਦੀ ਹੈ। ਖੜ ਜਾ, ਕੀ ਕਿਹੜੇ ਕਿਹੜੇ ਦੇਣੇ ਨੇ? ਯਾਰ ਪਤਾ ਕੀ ਹੈ ਯਾਰ ਬਹੁਤ ਮਿਹਨਤ ਲੱਗਦੀ ਹੈ ਬਈ ਯਾਰ। ਤੁਸੀਂ ਤਾਂ ਸਿਆਣੇ ਹੋ ਯਾਰ ਤੁਸੀਂ ਆਪ ਹੀ ਦੇਖ ਲਓ ਯਾਰ ਸਾਰਾ ਸਾਰਾ ਦਿਨ ਧੁੱਪੇ ਰਹਿ ਕੇ ਬਾਈ ਆਹ ਦਾ ਆਪਣਾ ਜਮੀ ਦੇਰਾ ਗੁੰਮ ਹੋਇਆ ਪਿਆ ਹਵਾ ਦਾ ਪੱਤਾ ਵੀ ਨਹੀਂ ਹੱਲ ਰਿਹਾ।
ਕਿੰਨਾ ਕਿੰਨਾ ਤਾਪਮਾਨ ਆ ਦੇਖ ਲਓ ਆ ਫਿਰਦਾ
ਤੁਸੀਂ ਐਂ ਦੇਖ ਲਓ ਵੀ ਕੀ ਬੁਰਾ ਹੀਲਾ ਹੋ ਰਿਹਾ ਹੋਊਗਾ। ਪਰ ਤੁਹਾਡੇ ਮਨੋਰੰਜਨ ਲਈ ਯਾਰ ਅਸੀਂ ਇੰਨਾ ਜ਼ੋਰ ਲਾਉਣਾ ਯਾਰ ਤੁਸੀਂ ਕਮੈਂਟ ਕਰ ਦਿੰਦੇ ਹੋ ਬਈ ਯਾਰ ਨੈਗੇਟਿਵ ਵੀ ਯਾਰ ਸਵਾਦ ਨਹੀਂ ਆਇਆ। ਬਈ ਯਾਰ ਦਿਲ ਤੋਂ ਦੇਖ ਲਿਆ ਕਰੋ ਯਾਰ ਸੱਚੀ ਕਮੇਡੀ ਉਹਦੇ ਵਿੱਚ ਤਾਂ ਯਾਰ ਕਿੰਨੀ ਤਾਂ ਕਮੇਡੀ ਸੀ ਬਈ ਯਾਰ। ਬਹੁਤ ਜ਼ਿਆਦਾ ਕਮੇਡੀ ਸੀ ਯਾਰ ਕਿਉਂ?
ਕੀ ਚਾਹੀਦਾ ਹੋਰ ਕੀ ਕੀ ਕੰਟੈਂਟ ਫਿਰ ਦੱਸ ਦੋ ਹਣਾ ਵੀ
ਉਹ ਯਾਰ ਉਹੀ ਕਹ ਰਿਹਾ ਵੀ ਬਈ ਯਾਰ ਬਈ ਜਾਂ ਤਾਂ ਐਂ ਕਰੋ ਬਈ ਯਾਰ ਰਿਕੁਐਸਟ ਹੈ ਬਈ ਯਾਰ ਇੱਕ ਵੀ ਜਾਂ ਤਾਂ ਸਕ੍ਰਿਪਟ ਦੇ ਦਿਆ ਕਰੋ।
ਨਾ ਨਾ ਕੰਟੈਂਟ ਹੀ ਦੇ ਦਿਆ ਕਰੋ ਵੀ ਆਹ ਚੀਜ਼ ਚਾਹੀਦੀ
ਹਾਂ ਕੰਟੈਂਟ ਤਾਂ ਵੀ ਆਏ ਤੇ ਬਣਾ ਲਓ ਕਿਉਂਕਿ ਫਿਰ ਉਹ ਤੇ ਯਾਰ ਐਂ ਕਰੋ ਬਈ ਐਤਕੀ ਜਿਹੜੀ ਵੀਡੀਓ ਆਊਗੀ ਡੀਪੀ ਮਾਸਟਰ ਥੱਲੇ ਵੀ ਉਹ ਵੀਡੀਓ ਥੱਲੇ ਵੀ ਕੰਟੈਂਟ ਦੇ ਦਿਓ ਵੀ ਆਹ ਟੌਪਿਕ ਤੇ ਛੇੜ ਲਓ ਇਹਨੂੰ। ਫਿਰ ਆਪਾਂ ਉਸ ਹਿਸਾਬ ਨਾਲ ਚੱਲੀ ਚੱਲਾਂਗੇ।
ਠੀਕ ਹੈ ਠੀਕ ਹੈ ਸੋਚਿਆ ਕਿ ਨਹੀਂ ਦੀ ਕਨਸੈਪਟ ਮਿਰਜੇ ਹੀਰ ਦਾ ਮਿਰਜ਼ਾ ਤਾਂ ਸਾਹਿਬਾਂ ਨਾਲ ਦੀ ਮੈਂ ਹੀਰ ਕਿੱਥੋਂ ਲਿਆਂਦੀ ਇਹ ਦੱਸ ਮੈਨੂੰ ਤੂੰ ਕਿਹਨੇ ਕਰਿਆ ਇਹ ਬੁਲਾਈ ਇਹਨੂੰ
ਯਾਰ ਬਹੁਤ ਜ਼ੋਰ ਲੱਗਦਾ ਯਾਰ ਦੇਖ ਲਿਆ ਕਰੋ ਵੱਡੀ ਇਹਦਾ ਮਿਕਸ ਹੋ ਗਿਆ ਬ੍ਰਾਂਡ ਆ। ਗੱਗੀ ਨੇ ਗੱਗੀ ਕੁਝ ਵੀ ਕਰ ਸਕਦਾ ਹੈ।
ਬੁਲਾਈ ਇਹਨੂੰ।
ਜੇ ਗੱਗੀ ਨੇ ਕਹਿਤਾ ਨਾ ਵੀ ਗਧਾ ਬਾਪ ਹੈ ਤਾਂ ਗਧਾ ਬਾਪ ਹੈ।
ਠੀਕ ਹੈ
ਮੈਂ ਜੇ ਮੈਨੂੰ ਆਖਿਆ ਕਿ ਕਹਿੰਦੇ ਮਿਰਜ਼ਾ ਦੇ ਹੀਰ ਦਾ ਕਹਿੰਦੇ ਉਹ ਕਿਹਨੇ ਰੱਖਿਆ?
ਉਹ ਤਾਂ ਸਾਹਿਬਾਂ ਨਾਲ ਦੀ ਇਹ ਕੀ
ਮੈਂ ਮੈਨੂੰ ਆਖਿਆ ਮੈਂ ਗੱਗੀ ਨੇ ਰੱਖਿਆ ਕਹਿੰਦਾ ਉਹਨੇ ਕਿਵੇਂ ਰੱਖਦਾ ਮੈਨੂੰ ਉਹਦਾ ਪਤਾ ਹੀ ਆ ਤਾਂ ਹੁਣ ਤਾਂ ਦੱਸ ਹੁਣ ਤੂੰ
ਆਪ ਬੋਲੇ ਨੇ ਉਹ ਉਰੇ ਕਿੱਥੇ
ਨਾ ਨਾ ਕੋਈ
ਨਾਲੇ ਪਤਾ ਕੀ ਹੈ ਜਿਹੜੀ ਇਹ ਮਿਰਜ਼ਾ ਸਾਹਿਬ ਵਾਲੀ ਵੀਡੀਓ ਬਣੀ ਹੈ ਇਹ ਹੀਰ ਦੇ ਜਿਹੜੀ ਤੇ ਤੁਸੀਂ ਇਹਨੂੰ ਦੇਖਿਆ ਕਰੋ ਸਵਾਦ ਲਓ। ਗੱਗੀ ਜਿਹੜਾ ਨਾਂ ਰੱਖਿਆ ਉਹ ਗੱਗੀ ਨੇ ਰੱਖਿਆ ਮੈਨੂੰ ਇਹ ਨਹੀਂ ਪਤਾ ਕੀ ਸਮਝ ਕੇ ਰੱਖਦਾ ਜੇ ਗੱਗੀ ਨੇ ਕਹਿਤਾ ਗਧਾ ਬਾਪ ਹੈ ਤਾਂ ਗਧਾ ਬਾਪ ਹੈ।
ਬਾਪ ਹੀ ਹੈ
ਅਸਲੀ ਗੱਗੀ ਦੇ ਵੀ ਦਰਸ਼ਨ ਕਰਾਵਾਂ ਉਹ ਕਿੱਥੇ ਯਾਰ ਉਹ ਤਾਂ ਮਿਲੀ ਨਹੀਂ ਸੂਰਮਾ ਉਹ।
ਉਹ ਆਪ ਕੱਲ ਫਿਰਦਾ ਸੀ ਐਂ ਕਰਤਾ ਉਹਨੇ ਗੱਲ ਗੱਗੀ ਨੇ
ਨਾ ਕੀ ਸੋਚਿਆ ਦੀ ਕੀ ਕਨਸੈਪਟ ਸੋਚਿਆ ਦੀ ਆ ਕੀ ਕਹਿਣਾ?
ਗੱਗੀ ਯਾਰ ਨੇ ਐ ਐ ਐ ਤਾਂ ਨਹੀਂ ਕਿਹਾ ਲਵ you
ਨਾ ਯਾਰ ਮੈਨੂੰ ਕਹਿੰਦਾ ਯਾਰ ਮੈਂ ਠੀਕ ਆ ਬਈ।
ਤੂੰ ਵੀ ਕਰਦਾ ਯਾਰ ਲਵ you
ਐ ਕਰਦਾ ਹੁੰਦਾ ਘਰ ਦੇ ਨਾਲ ਚਾਰ ਗੱਲਾਂ।
ਯਾਰ ਮੈਂ ਤਾਂ ਅਹ, ਦੱਸਦੀ ਹਾਂ ਵੀ ਵੀਡੀਓ ਦੇਖਿਆ ਕਰੋ ਡੀਪੀ ਮਾਸਟਰ ਆਊ ਘੈਂਟ ਬਣਨਾ ਪੂਰਾ। ਸਵਾਦ ਆਊਗਾ ਵੀਡੀਓ ਦੇਖ ਕੇ ਚੋਬਰੋ।
ਤੁਸੀਂ ਜ਼ਿੰਦਗੀ ਇੰਜੋਏ ਕਰੋ ਹਨਾ। ਦੇਖੋ।
ਯਾਰ ਸਵਾਦ ਲਓ ਯਾਰ ਮੈਨੂੰ ਇੱਕ ਗੱਲ ਦੱਸੋ ਬਈ ਯਾਰ ਹੈਂ ਯਾਰ ਕਿੰਨੇ ਜਾਣੇ ਬਈ ਅਗਲਾ ਕਿੰਨੇ ਜਾਣੇ ਅਗਲਾ ਐ ਕਹਿੰਦਾ ਵੀ ਯਾਰ ਬਈ ਸਵਾਦ ਨਹੀਂ ਆਇਆ ਯਾਰ ਉਹਦੇ ਨਾਲ ਨੈਗੇਟਿਵਿਟੀ ਆਉਂਦੀ ਹੈ ਬਈ ਯਾਰ।
ਹਾਂ ਹਾਂ। ਹੂੰ ਸਾਨੂੰ ਪੋਜ਼ਿਟਿਵ ਕਰੋ ਜੇ ਆਪ ਜੇ ਪੋਜ਼ਿਟਿਵ ਹੋਵਾਂਗੇ ਵਧੀਆ ਨਿਕਲੂ ਹਨਾ।
ਨੈਗੇਟਿਵਿਟੀ ਆਉਂਦਾ ਸੱਚੀ ਸਾਨੂੰ ਪੋਜ਼ਿਟਿਵ ਕਰੋ ਯਾਰ। ਯਾਰ ਪਤਾ ਕੀ ਹੈ ਬਈ ਜੇ ਤੁਸੀਂ ਤੁਹਾਨੂੰ ਵੀਡੀਓ ਜੇ ਨਹੀਂ ਵੀ ਵਧੀਆ ਲੱਗੀ ਨਹੀਂ
ਆ ਤੇਰੇ ਵਾਲਾ ਮੇਰੇ ਵਾਲਾ ਦਿਖਾਈ ਮੇਰੇ ਵਾਲੇ ਤੇ ਕੀ ਲਾਇਆ ਤੀ ਤੈਂ?
2x ਤੇਰੇ ਵਾਲਾ ਤੇਰਾ ਲੱਗਿਆ ਹੋਇਆ ਸੀਗਾ। ਉਹ ਚ ਕਲੋਜ਼ 2x ਹੀ ਸੀਗਾ। ਤੇ ਜਿਹੜਾ ਤੁਸੀਂ ਕਹਿੰਦੇ ਹੋ ਬਈ ਜੇ ਤੁਸੀਂ ਕਮੈਂਟ ਜੇ ਤੁਹਾਨੂੰ ਵੀਡੀਓ ਨਹੀਂ ਵੀ ਵਧੀਆ ਲੱਗੀ ਤਾਂ ਵੀ ਪੋਜ਼ਿਟਿਵ ਕਮੈਂਟ ਕਰ ਦਿਓ।
ਉਹਦੇ ਨਾਲ ਵਧੀਆ ਨਿਕਲਦੀ ਆ ਨਾ ਵੇਖ
ਪੋਜ਼ਿਟਿਵ ਕਮੈਂਟ ਕਰ ਦਿਓ ਉਹ ਤੋਂ ਬਾਅਦ ਬੰਦਾ ਹੋਰ ਸੋਚਦਾ ਵੀ ਯਾਰ ਇਹ ਚੀਜ਼ ਸੋਹਣੀ ਨਿਕਲੀ ਇਦੋਂ ਵੀ ਸੋਹਣੀ ਕੱਢ ਕੇ ਦੇਖੀਏ।
ਹੂੰ
ਕਰਿਆ ਕਰੋ ਯਾਰ ਕਮੈਂਟ ਬਈ ਕਮੈਂਟ ਯਾਰ ਜੇ ਤੁਸੀਂ ਨੈਗੇਟਿਵ ਕਰ ਦਿੰਦੇ ਹੋ ਯਾਰ ਬਈ ਇੱਕ ਗਾਲਾਂ ਕੱਢਦੇ ਹੋ ਯਾਰ ਆਹ ਦੇਖ ਲਓ ਆਹ ਦੇਖ ਲਓ ਬਈ ਧੁੱਪ ਦੇਖ ਲਓ ਗਰਮੀ ਬੜਾ ਹੀ ਲੱਗਦਾ ਯਾਰ
ਹੂੰ ਆਹ ਦੇਖ ਮਿਹਨਤ ਕਿੰਨੀ ਲਾ ਲਈ ਹਨਾ ਧੁੱਪੇ ਯਾਰ ਹੋਰ ਆ ਪੁੱਠੇ ਤਵੇ ਵਰਗੇ ਹੋ ਜਾਂਦੇ ਨੇ।
ਰੰਗ ਪੁੱਠੇ ਦਾ ਵੀ ਵਰਗੇ ਚੱਲ ਰੰਗ।
ਉਰੇ ਆ ਤੂੰ।